ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆਮ ਆਦਮੀ ਪਾਰਟੀ ਦੀ ਵਿਧਾਇਕਾ ਅਨਮੋਲ ਗਗਨਮਾਨ ਦੇ ਉੱਪਰ ਹੋਈ ਵੱਡੀ ਕਾਰਵਾਈ। ਅਨਮੋਲ ਗਗਨਮਾਨ ਨੂੰ ਵਿਧਾਨ ਸਭਾ ਕਮੇਟੀ ਦੇ ਵਿੱਚੋਂ ਕਰ ਦਿੱਤਾ ਗਿਆ ਬਾਹਰ। ਵਿਧਾਨ ਸਭਾ ਸਪੀਕਰ ਕਰਤਾਰ ਸਿੰਘ ਸੰਧਵਾਂ ਨੇ ਕਰ ਦਿੱਤੇ ਨਵੇਂ ਹੁਕਮ ਜਾਰੀ। ਉਹਨਾਂ ਦੀ ਜਗ੍ਹਾ ਦੇ ਉੱਪਰ ਰਾਜਪੁਰਾ ਤੋਂ ਵਿਧਾਇਕ ਨੀਨਾ ਮਿੱਤਲ ਨੂੰ ਸ਼ਾਮਲ ਕੀਤਾ ਗਿਆ ਹੈ, ਜੋ ਅਨਮੋਲ ਗਗਨਮਾਨ ਦੇ ਹੁਣ ਪਰ ਕੁਤਰੇ ਜਾ ਰਹੇ ਨੇ, ਤਾਂ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਨਮੋਲ ਗਗਨਮਾਨ ਨੂੰ ਟਿਕਟ ਵੀ ਨਹੀਂ ਦਿੱਤੀ ਜਾਵੇਗੀ ਤੇ ਉਸ ਨੂੰ ਪਾਰਟੀ ਦੇ ਵਿੱਚੋਂ ਬਾਹਰ ਵੀ ਕੀਤਾ ਜਾਵੇਗਾ। ਸੋ ਪਹਿਲੀ ਕਾਰਵਾਈ ਕਰਦਿਆਂ ਹੋਇਆਂ ਵਿਧਾਨ ਸਭਾ ਸਪੀਕਰ ਨੇ ਇਹ ਹੁਕਮ ਜਾਰੀ ਕੀਤੇ ਨੇ ਅਨਮੋਲ ਗਗਨਮਾਨ ਦੇ ਪਰ ਕੁਤਰਨ ਲਈ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਮਿਲ ਸਕੇ। ਅਨਮੋਲ ਗਗਨਮਾਨ ਜੋ ਆਮ ਆਦਮੀ ਪਾਰਟੀ ਦੀ ਵਿਧਾਇਕ ਔਰ ਪੰਜਾਬ ਦੀ ਮਸ਼ਹੂਰ ਲੋਕ ਗਾਇਕ ਸੀ, ਜਿਸ ਨੇ 2022 ਦੇ ਵਿੱਚ ਆਪ ਵਿੱਚ ਸ਼ਾਮਲ ਹੋਏ ਔਰ ਆਪ ਦੀ ਸਰਕਾਰ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਉਹਨਾਂ ਨੇ ਪਾਇਆ। ਜਦੋਂ ਸਟੇਜਾਂ ਦੇ ਉੱਪਰ ਕੇਜਰੀਵਾਲ, ਭਗਵੰਤ ਮਾਨ ਤੇ ਅਨਮੋਲ ਗਗਨਮਾਨ ਤਿੰਨੋਂ ਹੀ ਇਹ ਲੀਡਰ ਮੌਜੂਦ ਹੁੰਦੇ ਸੀ, ਤਾਂ ਅਨਮੋਲ ਗਗਨਮਾਨ ਖਰੜ ਹਲਕੇ ਤੋਂ ਵਿਧਾਇਕ ਬਣਦੇ ਨੇ ਔਰ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ ਔਰ ਕੈਬਨਿਟ ਦੇ ਵਿੱਚ ਕੁਝ ਸਮੇਂ ਬਾਅਦ ਉਹਨਾਂ ਨੂੰ ਜਿਹੜਾ ਕਿ ਮੰਤਰੀ ਦੇ ਪਦ ਤੋਂ ਹਟਾ ਦਿੱਤਾ ਜਾਂਦਾ ਔਰ ਅਨਮੋਲ ਗਗਨਮਾਨ ਇਸੇ ਆਪਣੇ ਦੁੱਖ ਦੇ ਕਾਰਨ ਪਿਛਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਸੀ। ਜਦੋਂ ਉਹਨਾਂ ਨੂੰ ਮੰਤਰੀ ਮੰਡਲ 'ਚੋਂ ਕੱਢਿਆ ਗਿਆ ਤਾਂ ਉਹਨਾਂ ਨੇ ਆਪਣਾ ਅਸਤੀਫਾ ਦਿੰਦਿਆਂ ਹੋਇਆਂ ਲਿਖਿਆ ਸੀ ਕਿ ਮੇਰਾ ਮਨ ਭਾਰੀ ਏ, ਮੈਂ ਜਿਹੜਾ ਹੁਣ ਰਾਜਨੀਤੀ ਦੇ ਵਿੱਚ ਨਹੀਂ ਰਹਿਣਾ ਚਾਹੁੰਦੀ, ਰਾਜਨੀਤੀ ਛੱਡਣਾ ਚਾਹੁੰਦੀ ਹਾਂ। ਮਨ ਭਾਰੀ ਹੋ ਗਿਆ ਤੇ ਮਨ ਹੌਲਾ ਵੀ ਹੋ ਗਿਆ ਕੁਝ ਦਿਨ, ਇੱਕ ਦੋ ਦਿਨਾਂ ਦੇ ਬਾਅਦ ਜਦੋਂ ਉਹਨਾਂ ਨੇ ਆਪਣਾ ਅਸਤੀਫਾ ਦੇ ਕੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਦਿੱਤੀ ਤਾਂ ਹਲਚਲ ਮਚ ਗਈ ਔਰ ਚਰਚਾਵਾਂ ਚੱਲ ਰਹੀਆਂ ਸੀ ਕਿ ਅਨਮੋਲ ਗਗਨਮਾਨ ਕਿਸੇ ਹੋਰ ਪਾਰਟੀ ਵਿੱਚ ਸ਼ਾਮਲ ਹੋ ਸਕਦੇ ਨੇ ਔਰ ਖਰੜ ਹਲਕੇ ਦੀ ਵਿਧਾਨ ਸਭਾ ਚੋਣ ਵੀ ਜਿਮਨੀ ਚੋਣ ਹੋ ਸਕਦੀ ਏ। ਪਰ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਰਮਨ ਅਰੋੜਾ ਉਸਦੇ ਘਰ ਜਾਂਦੇ ਨੇ ਔਰ ਉਸ ਨੂੰ ਮਨਾਉਂਦੇ ਨੇ ਔਰ ਉਸ ਤੋਂ ਬਾਅਦ ਉਹ ਆਪਣਾ ਅਸਤੀਫਾ ਵਾਪਸ ਲੈਂਦੇ ਨੇ। ਪਰ ਹੁਣ ਫਿਰ ਕਾਰਵਾਈ ਕੀਤੀ ਗਈ ਹੈ ਅਨਮੋਲ ਗਗਨਮਾਨ ਦੇ ਉੱਪਰ, ਜੋ ਕਿ ਅਨਮੋਲ ਗਗਨਮਾਨ ਪਿਛਲੇ 15 ਦਿਨਾਂ ਤੋਂ ਆਪਣੇ ਹਲਕੇ ਦੇ ਵਿੱਚ ਭਾਵੇਂ ਵਿਚਰ ਨਹੀਂ ਰਹੇ ਸੀ। ਦੂਸਰੇ ਪਾਸੇ ਅੱਜ ਆਮ ਆਦਮੀ ਪਾਰਟੀ ਦੇ ਵਿਧਾਨ ਸਭਾ ਸਪੀਕਰ ਕਰਤਾਰ ਸਿੰਘ ਸੰਧਵਾਂ ਨੇ ਜੋ ਉਹਨਾਂ ਨੂੰ ਵਿਧਾਨ ਸਭਾ ਕਮੇਟੀ ਦੇ ਵਿੱਚੋਂ ਬਾਹਰ ਕੀਤਾ ਹੈ ਔਰ ਉਹਨਾਂ ਦੀ ਜਗ੍ਹਾ ਦੇ ਉੱਪਰ ਰਾਜਪੁਰਾ ਦੀ ਵਿਧਾਇਕ ਨੀਨਾ ਮਿੱਤਲ ਨੂੰ ਜੋ ਚੁਣ ਲਿਆ ਗਿਆ ਹੈ, ਨੀਨਾ ਮਿੱਤਲ ਨੂੰ ਨਾਮਜ਼ਦ ਕਰ ਦਿੱਤਾ ਗਿਆ ਹੈ। ਉਸ ਦੇ ਨਾਲ ਹੀ ਵਿਧਾਨ ਸਭਾ ਸਪੀਕਰ ਕਰਤਾਰ ਸਿੰਘ ਸੰਧਵਾਂ ਨੇ ਹੁਕਮ ਜਾਰੀ ਕੀਤੇ ਨੇ। ਵਿਧਾਨ ਸਭਾ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਕਾਰਵਾਈ ਸਪੀਕਰ ਵੱਲੋਂ ਪੰਜਾਬ ਵਿਧਾਨ ਸਭਾ ਦੇ ਨਿਯਮਾਂ 183 ਦੇ ਤਹਿਤ ਕੀਤੀ ਗਈ ਹੈ। ਇਸ ਦੇ ਨਾਲ ਹੀ ਅਨਮੋਲ ਗਗਨਮਾਨ ਦੀ ਜਗ੍ਹਾ ਨੀਨਾ ਮਿੱਤਲ ਨੂੰ ਕਮੇਟੀ ਵਿੱਚ ਰਹਿਣ ਦੇ ਲਈ ਨਾਮਜ਼ਦ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਤਰਨਤਾਰਨ ਦੇ ਵਿਧਾਇਕ ਜਿਹੜੇ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀ 27 ਜੂਨ ਨੂੰ, ਔਰ ਉਹਨਾਂ ਦੀ ਜਗ੍ਹਾ ਦੇ ਉੱਪਰ ਜੋ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਨਿਯੁਕਤ ਕੀਤਾ ਗਿਆ ਹੈ। ਸਪੀਕਰ ਨੇ ਇਹ ਕਾਰਵਾਈ ਵਿਧਾਨ ਸਭਾ ਦੇ ਨਿਯਮ 180 ਦੇ ਤਹਿਤ ਕੀਤੀ ਹੈ। ਸੋ ਅਨਮੋਲ ਗਗਨਮਾਨ ਦੇ ਪਰ ਕਿਉਂ ਕੁਤਰੇ ਗਏ? ਜਦੋਂ 19 ਜੁਲਾਈ ਨੂੰ ਅਨਮੋਲ ਗਗਨਮਾਨ ਨੇ ਅਚਾਨਕ ਆਪਣੇ ਸੋਸ਼ਲ ਮੀਡੀਆ ਅਕਾਊਂਟ X ਤੇ ਪੋਸਟ ਪਾਈ, ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਪੋਸਟ ਕਰਕੇ ਜਾਣਕਾਰੀ ਦਿੱਤੀ ਕਿ ਉਹਨਾਂ ਲਿਖਿਆ, ਮੇਰਾ ਦਿਲ ਭਾਰੀ ਹੋ ਚੁੱਕਿਆ ਹੈ, ਮੈਂ ਰਾਜਨੀਤੀ ਛੱਡਣ ਦਾ ਫੈਸਲਾ ਕੀਤਾ ਹੈ। ਸਪੀਕਰ ਨੂੰ ਬੇਨਤੀ ਕੀਤੀ ਕਿ ਮੇਰਾ ਅਸਤੀਫਾ ਤੁਰੰਤ ਸਵੀਕਾਰ ਕਰ ਲਿਆ ਜਾਵੇ। ਮੇਰੀਆਂ ਸ਼ੁਭ ਕਾਮਨਾਵਾਂ ਪਾਰਟੀ ਦੇ ਨਾਲ ਹਨ। ਮੈਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਜੋ ਲੋਕਾਂ ਨਾਲ ਵਾਅਦੇ ਕੀਤੇ ਹੋਏ ਨੇ, ਉਹ ਵਾਅਦੇ ਪੂਰੇ ਕੀਤੇ ਜਾਣਗੇ। ਸੋ ਅਨਮੋਲ ਗਗਨਮਾਨ ਨੇ ਜਦੋਂ ਭਾਰੀ ਦਿਲ ਦੇ ਨਾਲ ਆਪਣਾ ਅਸਤੀਫਾ ਦੇ ਦਿੱਤਾ ਸੀ, ਤਾਂ ਉਸ ਤੋਂ ਬਾਅਦ ਚਰਚਾਵਾਂ ਬਹੁਤ ਉੱਠੀਆਂ ਸੀ ਕਿ ਅਨਮੋਲ ਗਗਨਮਾਨ ਦੇ ਅਸਤੀਫੇ ਤੋਂ ਬਾਅਦ ਖਰੜ ਹਲਕੇ ਵਿੱਚ ਵੀ ਜਿਮਨੀ ਚੋਣ ਹੋ ਸਕਦੀ ਹੈ। ਔਰ ਖਰੜ ਹਲਕੇ ਦੇ ਵਿੱਚ ਉਸੇ ਸਮੇਂ ਹੀ ਅਕਾਲੀ ਦਲ ਦੇ ਜੋ ਹਲਕਾ ਇੰਚਾਰਜ ਸੀ, ਉਹਨਾਂ ਨੇ ਵੀ ਅਕਾਲੀ ਦਲ ਛੱਡ ਦਿੱਤਾ ਸੀ ਔਰ ਉਹਨਾਂ ਦੇ ਅਕਾਲੀ ਦਲ ਛੱਡਣ ਤੋਂ ਬਾਅਦ ਇਹੀ ਚਰਚਾ ਉੱਠੀ ਸੀ ਕਿ ਉਹ ਆਪ ਵਿੱਚ ਸ਼ਾਮਲ ਹੋਣਗੇ ਔਰ ਆਪ ਦੇ ਵੱਲੋਂ ਉਹਨਾਂ ਨੂੰ ਇੱਥੇ ਉਮੀਦਵਾਰ ਬਣਾਇਆ ਜਾਵੇਗਾ। ਪਰ ਅਮਨ ਅਰੋੜਾ ਜਦੋਂ ਅਨਮੋਲ ਗਗਨਮਾਨ ਦੇ ਘਰ ਪਹੁੰਚੇ, ਉਹਨਾਂ ਨੇ ਮਨਾ ਲਿਆ ਤੇ ਉਹਨਾਂ ਨੇ ਆਪਣਾ ਅਸਤੀਫਾ ਤੁਰੰਤ ਵਾਪਸ ਲੈ ਲਿਆ। ਦੂਸਰੇ ਪਾਸੇ ਉਹਨਾਂ ਨੇ ਅਸਤੀਫਾ ਤਾਂ ਵਾਪਸ ਲੈ ਲਿਆ, ਪਰ ਉਹਨਾਂ ਦੇ ਅਫਸਰਸ਼ਾਹੀ ਜਿਹੜੇ ਹੁਣ ਕੋਈ ਕੰਮ ਨਹੀਂ ਕਰ ਰਹੇ, ਅਫਸਰਸ਼ਾਹੀ ਨੂੰ ਰੋਕ ਦਿੱਤਾ ਗਿਆ ਅਨਮੋਲ ਗਗਨਮਾਨ ਦੇ ਹੁਕਮ ਮੰਨਣ ਲਈ, ਜਿਸ ਤੋਂ ਬਾਅਦ ਅਨਮੋਲ ਗਗਨਮਾਨ ਵੀ ਹੁਣ ਆਪਣੇ ਇੱਕ ਬੈਕ ਸਾਈਡ ਤੇ ਹੋ ਕੇ ਬੈਠ ਗਏ ਨੇ। ਵਿਧਾਇਕ ਜ਼ਰੂਰ ਨੇ, ਪਰ ਉਹਨਾਂ ਦੇ ਕੰਮ ਉਹਨਾਂ ਦੇ ਹਲਕੇ ਦੇ ਵਿੱਚ ਉਹਨਾਂ ਦੇ ਕਹਿਣ ਤੇ ਨਹੀਂ ਹੋ ਰਹੇ, ਜਿਸ ਕਰਕੇ ਉਹਨਾਂ ਨੂੰ ਹੁਣ ਕਮੇਟੀ ਦੇ ਵਿੱਚੋਂ ਬਾਹਰ ਕੀਤਾ ਗਿਆ। ਉਹਨਾਂ ਨੂੰ ਕਮੇਟੀ ਚੋਂ ਬਾਹਰ ਕਰਨ ਦੇ ਨਾਲ ਅੱਜ ਪੰਜਾਬ ਦੀ ਸਿਆਸਤ ਵਿੱਚ ਬਹੁਤ ਵੱਡੀ ਹਲਚਲ ਮਚ ਗਈ ਹੈ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਵੱਡਾ ਭੂਚਾਲ ਆਉਣ ਵਾਲਾ ਹੈ, ਕਿਉਂਕਿ ਅਨਮੋਲ ਗਗਨਮਾਨ ਨੂੰ ਜਦੋਂ ਕੈਬਨਿਟ ਦੇ ਵਿੱਚੋਂ ਪਹਿਲਾਂ ਛੁੱਟੀ ਕਰਵਾ ਦਿੱਤੀ ਗਈ ਸੀ, ਉਸ ਸਮੇਂ ਉਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਕੋਲ ਜਾ ਕੇ ਵਾਰ-ਵਾਰ ਇਹੀ ਗੁਜ਼ਾਰਿਸ਼ ਕਰਦੇ ਰਹੇ ਕਿ ਮੈਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇ, ਕਿਉਂਕਿ ਮੈਂ ਆਪਣਾ ਜਿਹੜਾ ਕਿੱਤਾ ਸੀ, ਜਿਹੜਾ ਕਿ ਇੱਕ ਪੰਜਾਬ ਦੇ ਵਿੱਚ ਮਸ਼ਹੂਰ ਸਿੰਗਰ ਸੀ ਅਨਮੋਲ ਗਗਨਮਾਨ, ਕੋਈ ਫਲੋਪ ਨਹੀਂ ਸੀ, ਔਰ ਉਹ ਛੱਡ ਕੇ ਰਾਜਨੀਤੀ ਵਿੱਚ ਆਏ ਸੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਉਹਨਾਂ ਦਾ ਅਹਿਮ ਯੋਗਦਾਨ ਸੀ। ਔਰ ਉਹਨਾਂ ਨੂੰ ਮੰਤਰੀ ਦੇ ਪਦ ਦੇ ਵਿੱਚ ਜਦੋਂ ਸ਼ਾਮਲ ਕੀਤਾ ਗਿਆ ਸੀ, ਉਹਨਾਂ ਨੂੰ ਸੈਰ ਸਪਾਟਾ ਮਹਿਕਮਾ ਦਿੱਤਾ ਗਿਆ ਸੀ ਔਰ ਉਹਨਾਂ ਦਾ ਸੁਪਨਾ ਸੀ ਕਿ ਪੰਜਾਬ ਵਿੱਚ ਫਿਰ ਅਸੀਂ ਨੂੰ ਰੰਗਲਾ ਪੰਜਾਬ ਬਣਾਈਏ। ਸੋ ਪੰਜਾਬ ਦੀ ਮਸ਼ਹੂਰ ਗਾਇਕ ਅਨਮੋਲ ਗਗਨਮਾਨ ਜਦੋਂ 2022 ਵਿੱਚ ਆਪ ਸ਼ਾਮਲ ਹੋਏ ਸੀ, ਉਸ ਸਮੇਂ ਉਹਨਾਂ ਨੇ ਚੋਣ ਪ੍ਰਚਾਰ ਦੇ ਵਿੱਚ 5 ਮਿੰਟਾਂ ਵਿੱਚ MSP ਦੇਣ ਦੀ ਵੀ ਗੱਲ ਕਹੀ ਸੀ। ਉਸ ਸਮੇਂ ਉਹ ਸੁਰਖੀਆਂ ਦੇ ਵਿੱਚ ਆਈ ਸੀ ਔਰ ਮੋਹਾਲੀ ਦੀ ਖਰੜ ਵਿਧਾਨ ਸਭਾ ਸੀਟ ਤੋਂ ਉਹਨਾਂ ਨੇ ਜਿੱਤ ਦਰਜ ਕਰ ਲਈ।
ਔਰ ਜਦੋਂ ਵਿਧਾਇਕ ਬਣ ਗਏ, ਇਸ ਤੋਂ ਬਾਅਦ ਉਹਨਾਂ ਨੂੰ ਸੈਰ ਸਪਾਟਾ ਤੇ ਸੱਭਿਆਚਾਰ ਮੰਤਰੀ ਬਣਾਇਆ ਗਿਆ। 2024 ਦੇ ਵਿੱਚ ਮੰਤਰੀ ਮੰਡਲ ਵਿੱਚ ਜਦੋਂ ਫੇਰ ਬਦਲ ਹੋਇਆ ਤੇ ਉਹਨਾਂ ਤੋਂ ਅਹੁਦਾ ਵਾਪਸ ਲੈ ਲਿਆ ਗਿਆ, ਕਿਉਂਕਿ ਉਹਨਾਂ ਦੇ ਉੱਪਰ ਇਹ ਦੋਸ਼ ਲਾ ਦਿੱਤੇ ਗਏ ਕਿ ਉਹਨਾਂ ਨੇ ਜੋ ਵਿਧਾਇਕ ਹੁੰਦਿਆਂ ਹੋਇਆਂ ਬਹੁਤ ਵੱਡਾ ਭ੍ਰਿਸ਼ਟਾਚਾਰ ਕੀਤਾ ਹੈ। ਲਗਭਗ 50 ਏਕੜ ਜ਼ਮੀਨ ਜਿਹੜੀ ਉਹਨਾਂ ਮੋਹਾਲੀ ਦੇ ਵਿੱਚ ਖਰੀਦ ਲਈ ਹੈ, ਪਰ ਉਹ ਅਜੇ ਤੱਕ ਕੋਈ ਸਾਬਤ ਨਹੀਂ ਹੋਇਆ। 50 ਏਕੜ ਤਾਂ ਕੀ, 50 ਸਕੁਏਅਰ ਫੁੱਟ ਵੀ ਜ਼ਮੀਨ ਉਹਨਾਂ ਦੇ ਨਾਮ ਦੇ ਉੱਪਰ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ, ਜਿਸ ਕਰਕੇ ਉਹਨਾਂ ਦਾ ਮੰਤਰੀ ਪਦ ਜੋ ਵਾਪਸ ਲਿਆ ਗਿਆ ਸੀ। ਉਸ ਤੋਂ ਬਾਅਦ ਉਹ ਆਪਣਾ ਮੰਤਰੀ ਪਦ ਵਾਪਸ ਲੈਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਨਹੀਂ ਕੀਤਾ ਜਾ ਰਿਹਾ ਸੀ, ਜਿਸ ਕਰਕੇ ਉਹਨਾਂ ਨੇ ਵੱਡਾ ਫੈਸਲਾ ਲਿਆ ਸੀ ਆਪਣਾ ਅਸਤੀਫਾ ਦੇਣ ਦਾ ਔਰ ਪੂਰੀ ਤਰ੍ਹਾਂ ਨਾਰਾਜ਼ ਹੋ ਗਏ ਸੀਗੇ। ਪਰ ਹੁਣ ਫਿਰ ਉਹਨਾਂ ਨੂੰ ਪਾਰਟੀ ਦੇ ਕਮੇਟੀ ਦੇ ਵਿੱਚੋਂ ਜਿਹੜਾ ਬਾਹਰ ਕੱਢਿਆ ਗਿਆ ਹੈ। ਹੁਣ ਅਗਲਾ ਸਟੈਪ ਕੀ ਲੈਂਦੇ ਨੇ, ਪਾਰਟੀ ਦੇ ਵਿੱਚ ਰਹਿੰਦੇ ਨੇ ਜਾਂ ਪਾਰਟੀ ਛੱਡਦੇ ਨੇ, ਇਹ ਤਾਂ ਹੁਣ ਆਉਣ ਵਾਲੇ ਕੋਈ ਦਿਨਾਂ ਬਾਅਦ ਪਤਾ ਚੱਲੇਗਾ। ਪਰ ਗਗਨ ਮਾਨ ਦੇ ਉੱਪਰ ਬਹੁਤ ਵੱਡੀ ਕਾਰਵਾਈ ਕੀਤੀ ਅੱਜ ਵਿਧਾਨ ਸਭਾ ਸਪੀਕਰ ਨੇ।